ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਛੱਬੀ ਜਨਵਰੀ ਦੇ ਉੱਤੇ ਪੂਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਛਿਹੱਤਰਵਾਂ ਸਾਡਾ ਆਜ਼ਾਦੀ ਦਿਵਸ ਮਨਾਇਆ ਜਾ ਰਿਹਾ। ਇਹ ਅਸੀਂ ਛਿਹੱਤਰ ਸਾਲ ਤੋਂ ਪਹਿਲਾਂ ਅਸੀਂ ਬਹੁਤ ਜ਼ਿਆਦਾ ਗੁਲਾਮ ਰਹੇ ਹਾਂ, ਮਗਰ ਗੁਲਾਮੀ ਅਜੇ ਵੀ ਸਾਡੇ ਅੰਦਰੋਂ ਨਹੀਂ ਗਈ। ਸਾਡੇ ਉੱਤੇ ਬਹੁਤ ਬੰਦਸ਼ਾਂ, ਬਹੁਤ ਰੁਕਾਵਟਾਂ ਥਾਂ ਥਾਂ ਦੇ ਉੱਤੇ, ਹਰ ਗੱਲ ਦੇ ਵਿੱਚ। ਅਜੇ ਸਾਨੂੰ ਜਿਸ ਤਰ੍ਹਾਂ ਦਾ ਸਾਡੇ ਵੱਡਿਆਂ ਨੇ ਇਹ ਸਾਡਾ ਦੇਸ਼ ਇੰਡੀਆ, ਮਤਲਬ ਇਹਨੂੰ ਬਣਾਉਣ ਦੀ ਕੋਸ਼ਿਸ਼ ਕੀਤੀ ਸੀ, ਉਹ ਅੱਗੇ ਆ ਕੇ ਹੁਣ ਜਿਹੜੀ ਆ ਕੋਈ ਇੰਨੀ ਵਧੀਆ ਗੱਲ ਨਹੀਂ ਰਹੀ, ਕਿਉਂਕਿ ਹਰ ਇੱਕ ਲੀਡਰ, ਹਰ ਇੱਕ ਇਨਸਾਨ ਆਪੋ ਆਪਣੇ ਦਾਅ ਦੇ ਉੱਤੇ ਲੱਗਾ ਹੈ। ਮੈਂ ਚਾਹੁੰਦਾ, ਮੈਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦਾ ਵੀ ਅੱਜ ਗਣਤੰਤਰ ਦਾ ਦਿਵਸ ਦੇ ਉੱਤੇ ਮੈਂ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਵੀ ਰਲ ਕੇ ਸੱਚੇ ਸੁੱਚੇ ਇਨਸਾਨ ਬਣਨ ਦੀ ਕੋਸ਼ਿਸ਼ ਕਰੋ ਤੇ ਕਿਸੇ ਵੀ ਵਧੀਕੀ ਨੂੰ ਰੋਕਣ ਵਾਸਤੇ ਨਾਲ ਹੋ ਕੇ ਡਟ ਕੇ ਖੜ੍ਹੇ ਹੋਵੋ। ਦੇਸ਼ ਨੂੰ ਅੱਗੇ ਵਧਾਉਣ ਵਾਸਤੇ ਇਹੋ ਹੀ ਕੁਝ ਉਪਰਾਲਾ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।